ਲਓ ਮਿੱਤਰੋ, ਸਾਰਿਆਂ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਜਿੰਨੇ ਵੀ ਭਰਾ ਆਪਣੇ ਪੇਜ ਨਾਲ ਜੁੜੇ ਨੇ, ਪੇਜ ਨੂੰ ਫੋਲੋ ਕਰ ਲਓ ਤੇ ਆਪਣੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਲਓ ਬਈ, ਅੱਜ ਆਪਾਂ ਕੋਰ ਕਣਕ ਦੀ ਕਰਤੀ ਸ਼ੁਰੂਆਤ ਬਈ, ਜਿਹੜੀ ਬੀਜੀ ਸੀ ਆਪਾਂ 5 ਤਰੀਕ ਦੀ, 5 ਅਕਤੂਬਰ ਦੀ, 327 ਕਣਕ। ਆਹ ਦੇਖੋ ਬਈ, ਇਹਦੇ ਮੱਥੇ ਮੁੱਥੇ ਜੇ ਮੁਸ਼ਕ, ਸੌਰੀ, ਖੁਸ਼ਕ ਸੀਗੇ ਤੇ ਇਸ ਕਰਕੇ ਆਪਾਂ ਇਹਨਾਂ ਨੂੰ ਪਾਣੀ ਲਾ ਦਈਏ। ਮੈਂ ਕਿਹਾ ਦੇਖੋ ਬਈ, ਤੁਹਾਨੂੰ ਦੱਸੋ ਤੁਸੀਂ ਜੁਗਾੜ ਕਿਵੇਂ ਲੱਗਿਆ। ਆਹ ਰੇਹ ਤਾਂ ਯਾਰ ਬਹੁਤ ਘੈਂਟ ਲੱਗੀ ਮੈਨੂੰ, ਇਹ 'ਚ ਡਲੀ ਵੀ ਹੈ ਨਹੀਂ ਬਈ। ਮੈਟਿਕਸ ਕਿਹੜੀ ਹੈਗੀ ਇਹ ਬਈ? ਦੇਖੋ ਬਈ, 46% ਇਹਦੇ 'ਚ ਨਾਈਟ੍ਰੋਜਨ ਹੈ ਤੇ 46% ਹੋਰ ਦੱਸੋ ਕਿੰਨਾ ਕੁਛ, 45 ਕਿਲੋ ਵਜਨ ਇਹਦਾ ਬਈ। ਬਹੁਤ ਘੈਂਟ ਆ ਯਾਰ ਇਹ ਤਾਂ, ਜਮਾਂ ਹੀ ਡਲੀ ਹੈ ਨਹੀਂ ਬਈ, ਜਮਾਂ ਵੀ। ਤੇ ਆਹ ਆਪਣੀ ਬਾਈਕ ਤੇ ਆਪਾਂ ਲੈ ਕੇ ਆਏ ਆ ਬਾਈ ਇਹਨੂੰ ਸਾਰੇ ਤਿੰਨੇ ਗੱਟੇ ਤੇ ਇੱਕ ਗੱਟਾ ਚੌਥਾ ਉਹ ਪਿਆ ਤੇ ਦੋ ਉੱਧਰ ਲਾਏ ਆਪਾਂ। 5-6 ਕਿੱਲਿਆਂ 'ਚ ਅੱਜ ਰੇਹ ਪਾਉਣ ਦੀ ਕਰਤੀ ਆਪਾਂ ਸ਼ੁਰੂਆਤ। ਤੇ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਬਣੇ ਰਹੋ। ਆ ਗਈ ਆਪਣੀ ਰੇਹ ਵਾਲੀ ਸਪੈਸ਼ਲ ਡਰੈਸ ਬਈ, ਟੀ-ਸ਼ਰਟ। ਲਓ ਵੀ ਮਿੱਤਰੋ, ਆਪਾਂ ਅੱਜ ਜਿਹੜੀ 5 ਅਕਤੂਬਰ ਦੀ ਕਣਕ ਬੀਜੀ ਸੀਗੀ ਤੇ ਉਹਨੂੰ ਫਾਈਨਲੀ ਆਪਾਂ ਅੱਜ ਪਹਿਲਾ ਪਾਣੀ ਸਟਾਰਟ ਕਰਤਾ ਬਾਈ। ਰੇਹ ਰੂ ਪਾ ਕੇ ਆ ਦੇਖੋ ਤੁਸੀਂ, ਯੂਰੀਆ ਰੇਹ ਦਿਖਾ ਗਈ ਤੁਹਾਨੂੰ, ਆ ਪਈ ਦਾਣੇ। ਤੇ ਅੱਜ ਹੋ ਗਈ ਆਪਣੀ ਕਣਕ ਇਹ ਭਾਈ ਜੀ, 29 ਤਰੀਕ ਹੈ ਅੱਜ ਤੇ 11ਵਾਂ ਮਹੀਨਾ। ਤੇ 11ਵੇਂ ਦੀ ਆਪਾਂ 5 ਨੂੰ ਬੀਜੀ ਸੀਗੀ, ਸੌਰੀ ਅਕਤੂਬਰ ਕਹਿ ਬੈਠਾ, 5 ਨਵੰਬਰ ਦੀ ਬੀਜੀ ਹੋਈ ਹੈ। ਤੇ ਦਿਨ ਅੱਜ ਹੋ ਗਏ ਬਾਈ ਜੀ 24 ਦਿਨਾਂ ਦੀ ਕਣਕ ਹੋ ਗਈ ਆਪਣੀ, 23-24 ਦਿਨਾਂ ਦੀ, ਕਿਉਂਕਿ ਗਰਮੀ ਜ਼ਿਆਦਾ ਸੀ। ਇੱਕ ਥੋੜ੍ਹਾ ਜਿਹਾ ਦਰਖਤਾਂ ਵਾਲੀ ਸਾਈਡ ਪਾਣੀ ਵੱਧ ਮੰਗਦੀ ਸੀਗੀ, ਮੱਥੇ ਮੁੱਥੇ ਜਿਹੇ ਥੋੜ੍ਹੇ ਜਿਹੇ ਖੁਸ਼ਕ ਸੀਗੀ। ਵੈਸੇ ਤਾਂ ਰੌਣੀ ਦੀ ਬੀਜੀ ਹੋਈ ਕਣਕ। ਆਹ ਦੇਖੋ ਬਈ, ਇਸ ਤਰ੍ਹਾਂ ਭਰਤਾ, ਕੋਈ ਆਪਾਂ ਦਵਾਈ ਨਹੀਂ ਪਾਈ ਇਹਦੇ ਵਿੱਚ। ਜਿਹੜੀ ਮਸ਼ੀਨ ਦੀ ਬਿਜਾਈ ਹੈ, ਇਹਦੇ ਵਿੱਚ ਨਾ ਸੁੰਡੀ ਦੀ ਸ਼ਿਕਾਇਤ ਬਹੁਤ ਘੱਟ ਹੈ ਤੇ ਜਿਹੜੀ ਸੁਪਰ ਸੀਡਰ ਦੀ ਬਿਜਾਈ ਹੈ, ਉਹਦੇ ਵਿੱਚ ਸੁੰਡੀ ਪੈਣ ਦੇ ਜ਼ਿਆਦਾ ਆਸਾਰ ਹੁੰਦੇ ਹੈ। ਠੀਕ ਹੈ ਜੀ। ਦੇਖੋ ਬਈ, ਤੇ ਬਾਬਾ ਮਿਹਰ ਰੱਖੇ, ਆਪਾਂ ਅੱਗੇ ਅੱਗੇ ਤੁਹਾਨੂੰ ਸਾਰੀਆਂ ਵੀਡੀਓ ਦਿਖਾਵਾਂਗੇ ਬਾਈ ਇਸੇ ਕਣਕ ਦੇ ਰਿਲੇਟਡ। 327 ਕਣਕ ਬੀਜੀ ਹੋਈ ਹੈ ਤੇ ਇੱਕ ਜਿਹੜੀ ਆਪਾਂ 30 ਅਕਤੂਬਰ ਦੀ ਬੀਜੀ ਹੈ, ਉਹਦੀ ਵੀ ਵੀਡੀਓ ਤੁਹਾਡੇ ਕੋਲ ਲੈ ਕੇ ਆਵਾਂਗੇ 2-4 ਦਿਨਾਂ ਵਿੱਚ ਦੀ। ਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਐਸੇ ਤਰ੍ਹਾਂ ਵੀਡੀਓ ਦੇ ਨਾਲ ਬਣੇ ਰਹੋ। ਉਹ ਵੀ ਮਿੱਤਰੋ, ਇੱਕ ਤੁਹਾਨੂੰ ਖਾਸ ਗੱਲ ਦਾ ਆਪਾਂ ਧਿਆਨ ਦਵਾ ਦਈਏ ਵੀ ਜੇ ਆਪਾਂ ਕਿਆਰਾਂ ਦੀ ਲੰਬਾਈ ਜ਼ਿਆਦਾ ਹੈ ਤਾਂ ਆਪਾਂ ਵੱਟਾਂ ਵੁੱਟਾਂ ਚੰਗੀ ਤਰ੍ਹਾਂ ਠੱਪ ਲਈਏ ਤੇ ਸਾਰੇ ਕੰਮ ਦੀ ਤਿਆਰੀ ਆਪਾਂ ਪਹਿਲਾਂ ਮੁਕੰਮਲ ਕਰ ਗਏ ਵੀ ਖਾਲ ਖੂਲ ਰੈਡੀ ਕਰ ਗਏ। ਅਸੀਂ ਅੱਜ ਛੱਡੀਆਂ ਮੋਟਰਾਂ ਮੌਕੇ ਤੇ, ਤੇ ਮੌਕੇ ਤੇ ਤਾਂ ਫਿਰ ਮਿੱਤਰੋ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੁੰਦਾ ਹੁੰਦਾ। ਨੱਕ 'ਚ ਦਮ ਕਰਤਾ ਸੀਗਾ ਪੂਰਾ, ਉਧਰੋਂ ਰੇਹ ਸੀਗੀ, ਉਧਰੋਂ ਪਾਣੀ ਇੱਕੇ ਦਮ। ਐਸ ਲੋਟ ਜਿਹੜਾ ਬੰਗਣੇ ਜੇ ਪਾ ਕੇ ਬਈ ਪਾਣੀ ਲਾਉਣਾ, ਇਹ ਬਹੁਤ ਔਖਾ ਹੈ। ਐਸ ਲੋਟ ਦੇਖੋ, ਆ ਜਾਂਦਾ ਕਿਆਰਾ ਬੁੱਥਿਆ ਤੁਰਿਆ। ਤੇ ਇੱਥੇ ਫਾਈਨਲੀ ਪਾਣੀ ਗਿਆ ਸੀ ਟੁੱਟ ਤੇ ਸਾਡਾ ਧਿਆਨ ਸੀਗਾ ਰੇਹ ਵੱਲ। ਤੇ ਆਹ ਦੇਖੋ ਬਈ, ਮਸਾਂ ਗੱਟੇ ਗੁੱਟੇ ਲਾ ਕੇ ਬੰਨ੍ਹਿਆ ਇੱਥੋਂ। ਦੇਖੋ ਤੁਸੀਂ, ਠੀਕ ਹੈ ਜੀ। ਉਹ ਪਿਆ ਆਪਣੇ ਕੋਲੇ ਬੋਰਾ। ਤੇ ਕੰਮ ਸਾਰਾ ਰੈਡੀ ਕਰਕੇ ਫੇਰ ਆਪਾਂ ਬਈ ਵੱਟਾਂ ਵੁੱਟਾਂ ਠੱਪ ਕੇ ਤੇ ਚੰਗੀ ਤਰ੍ਹਾਂ ਵੱਟਾਂ ਦੇ ਜਿੰਦਰੀ ਜੁੰਦਰੀ ਉਦੋਂ ਆਪਾਂ ਲਾਇਆ ਕਰਗੇ, ਘੌਲ ਨਾ ਕਰਗੇ, ਕਿਉਂਕਿ ਝੋਨੇ ਦੀਆਂ ਵੱਟਾਂ ਜਿਹੜੀਆਂ ਪੋਲੜ ਜਿਹੀਆਂ ਰਹਿ ਜਾਂਦੀਆਂ ਤੇ ਇਸ ਕਰਕੇ ਫਿਰ ਪਾਣੀ ਬਹੁਤ ਔਖਾ ਲੱਗਦਾ ਜਿਹੜਾ ਪਹਿਲਾ ਪਾਣੀ ਹੈ। ਤੇ ਕਿਉਂ ਪਾਣੀ ਆਪਾਂ ਲਾਉਣੇ ਪੈਂਦੇ ਚਾਰ ਪੰਜ, ਪੰਜ ਪਾਣੀ ਤਾਂ ਲੱਗਣੇ ਹੀ ਲੱਗਣੇ ਬਈ। ਇਸ ਕਰਕੇ ਪਾਣੀ ਬਹੁਤ ਲਾਉਣੇ ਔਖੇ ਹੋ ਜਾਂਦੇ ਆ। ਤੇ ਚਲੋ ਆਪਾਂ ਲਾਸਟ ਵਾਲਾ ਪਾਣੀ ਪੂਣੀ ਤਾਂ ਫਿਰ ਆਪਾਂ ਨੂੰ ਪੂਰਾ ਕੋਸਟ ਨਾਲ ਲਾਉਣਾ ਪੈਂਦਾ ਹੈ, ਪੂਰੀ ਨਿਗਰਾਨੀ ਦੇ ਨਾਲ, ਕਿਉਂਕਿ ਉਦੋਂ ਹੀ ਕਣਕ ਦਾ ਝਾੜ ਡਾਊਨ ਪੈਂਦਾ ਹੈ। ਤੇ ਜਾਂ ਪਹਿਲੇ ਪਾਣੀ ਤੇ, ਜਦ ਇੱਕ ਤਾਂ ਠੰਡ ਦਾ ਮੌਸਮ ਹੋ ਜਾਂਦਾ ਹੈ, ਜਿਹੜੀ ਇਹ ਤੋਂ ਬਾਅਦ ਲੇਟ ਲੱਗੂਗੀ। ਇਸ ਵਾਰ ਤਾਂ ਚਲੋ ਧੁੱਪ ਜ਼ਿਆਦਾ ਹੈਗੀ, ਖੁਸ਼ਕ ਹੈ ਮੌਸਮ। ਤੇ ਥੋੜ੍ਹਾ ਤਰੇਲ ਦੇ ਮੌਸਮ ਤੇ ਜਦੋਂ ਧੁੰਦਾਂ ਪੈਣ ਲੱਗ ਗਈਆਂ, ਉਦੋਂ ਮੌਸਮ ਨਹੀਂ ਖੁੱਲ੍ਹਦਾ, ਧੁੱਪ ਬਹੁਤ ਘੱਟ ਪੈਂਦੀ ਹੈ। ਜਿਵੇਂ ਪਿਛਲੀ ਵਾਰ ਲੰਮਾ ਟਾਈਮ ਧੁੰਦ ਪਈ ਸੀਗੀ ਤੇ ਪਾਣੀ ਇੱਕ ਕਣਕ ਦੇ ਵਿੱਚ ਜ਼ਿਆਦਾ ਖੜ੍ਹ ਜਾਂਦਾ ਕੋਰ ਦੇ ਵਿੱਚ, ਉਦੋਂ ਹੀ ਧੱਕਾ ਲੱਗਦਾ। ਇਸ ਕਰਕੇ ਕਹਿੰਦੇ ਆਪਾਂ ਸਾਰੇ ਵੀਰਾਂ ਨੂੰ ਵੀ ਤੁਸੀਂ ਜਿਹੜੀਆਂ ਵੱਟਾਂ ਵੁੱਟਾਂ ਦੀ ਚੰਗੀ ਤਰ੍ਹਾਂ ਤਿਆਰੀ ਕਰਕੇ ਪੂਰਾ ਰੈਡੀ ਮੁਕੰਮਲ ਕਰਕੇ ਜੇ ਕੰਮ ਕਰਨਾ ਤਾਂ ਬਈ ਸ਼ੌਂਕ ਦਾ ਫੇਰ ਹੀ ਹੁੰਦਾ। ਠੀਕ ਹੈ ਜੀ।
ਆਹ ਦੇਖੋ, ਦੋ ਬੰਦੇ ਅਸੀਂ ਪਰਮਾਨੈਂਟ ਹੈ, ਇੱਕ ਸਾਡੇ ਵਾਸਤੇ ਚਾਹ ਪਾਣੀ ਵਾਲਾ, ਤਿੰਨ ਹੋ ਗਏ ਜਣੇ ਅਸੀਂ ਬਾਈ। ਤੇ ਪੂਰੀ ਨਿਗਰਾਨੀ ਦੇ ਨਾਲ ਪਾਣੀ ਲਾ ਰਹੇ ਹਾਂ, ਪੂਰੀ ਕੋਸ਼ਿਸ਼ ਦੇ ਨਾਲ। ਜਿੰਨਾ ਪਾਣੀ ਘੱਟ ਤੋਂ ਘੱਟ ਜਲਦੀ ਸੁੱਕੂਗਾ ਪਾਣੀ, ਓਡੀ ਹੀ ਤੁਹਾਡੀ ਫਸਲ ਹੈ ਜਿਹੜੀ ਕਾਮਯਾਬ ਹੋਊਗੀ। ਇਹ ਆਪਣੇ ਫੰਗਸ ਦੀ ਬਿਮਾਰੀ ਕਿਉਂ ਆਈ ਹੈ? ਕਿਉਂਕਿ ਆਪਾਂ ਪਾਣੀ ਲਾਉਣੇ ਖੁੱਲ੍ਹਾ ਜ਼ਿਆਦੇ ਤੇ ਫੁਹਾਰਾ ਸਿਸਟਮ ਜਿਹੜੇ ਬਾਹਰਲੇ ਦੇਸ਼ਾਂ ਦੇ ਵਿੱਚ ਹੈ ਬਾਈ, ਆਪਣੇ ਨਾਲੋਂ ਜ਼ਿਆਦੇ ਕਣਕ ਹੁੰਦੀ ਹੈ, ਫੁਹਾਰਾ ਸਿਸਟਮ ਨਾਲ ਜ਼ਿਆਦੇ ਹੁੰਦੀ ਹੈ। ਤੇ ਫੰਗਸ ਦੀ ਬਿਮਾਰੀ ਇਸ ਕਰਕੇ ਪਈ ਹੈ, ਬਹੁਤ ਜ਼ਿਆਦਾ ਆਪਾਂ ਪਾਣੀ ਲਾਉਣੇ ਆ ਖੁੱਲ੍ਹਮ ਡੁੱਲ੍ਹਾ, ਦਰਿਆ ਬਣਾ ਦਿੰਦੇ ਆ। ਦੇਖੋ, ਉਹ ਆ ਗਏ ਆਪਣੇ ਚਾਚਾ ਜੀ ਰੋਟੀ ਚਾਹ ਲੈ ਕੇ। ਠੀਕ ਹੈ ਜੀ, ਤਾਂ ਆਪਾਂ ਹੁਣ ਖਾਂਦੇ ਹਾਂ ਦੁਪਹਿਰ ਦਾ ਜਿਹੜਾ ਲੰਚ ਟਾਈਮ, ਕਿਉਂਕਿ ਸਵੇਰੇ ਭੁੱਖ ਘੱਟ ਲੱਗੀ ਹੁੰਦੀ ਹੈ। ਤੇ ਬਾਕੀ ਹੁਣ ਆਪਣਾ ਜ਼ੋਰ ਹੋ ਗਿਆ ਤੇ ਹੁਣ ਆਪਾਂ ਰੋਟੀ ਖਾਵਾਂਗੇ ਰੱਜ ਕੇ। ਇਸ ਕਰਕੇ ਆਪਾਂ ਰੋਟੀ ਪਾਣੀ ਕਿਆਰੇ ਦੇ ਵਿੱਚ ਹੀ ਮੰਗਵਾ ਲਿਆ ਬਾਈ, ਕਿਉਂਕਿ ਲਾਈਟ ਦਾ ਜਾਣ ਵਾਲਾ ਹੈ, ਲਾਈਟ ਦਾ ਸੌਰੀ ਟਾਈਮ ਹੋਇਆ ਪਿਆ ਹੈਗਾ ਤੇ ਇੱਕ ਪਾਣੀ ਵੀ ਟੁੱਟਣ ਦਾ ਖਤਰਾ ਇੱਥੇ। ਇਸ ਕਰਕੇ ਆਪਾਂ ਰੋਟੀ ਪਾਣੀ ਜਿਹੜਾ ਇੱਥੇ ਹੀ ਖਾਵਾਂਗੇ। ਤੇ ਤੁਸੀਂ ਇਸੇ ਤਰ੍ਹਾਂ vlog ਦੇ ਨਾਲ ਬਣੇ ਰਹੋ ਤੇ ਅੱਗੇ ਅੱਗੇ ਦਿਖਾਉਣੇ ਤੁਹਾਨੂੰ ਕੀ ਹੁੰਦਾ।
ਕੀ ਬਣਾਇਆ? ਤੂੰ ਮੂਵੀ ਬਣਾਉਣਾ? ਹੋਰ ਕੀ ਬਣਾਉਣਾ? ਹੋਰ ਵੀ ਬਣਾਉਣਾ? ਪਾਣੀ ਲਾਉਣੇ ਆ।
ਲਓ ਮਿੱਤਰੋ, ਇੱਕ ਇਸ ਤਰ੍ਹਾਂ ਦੀ ਰੇਹ ਵੀ ਲਿਆਉਣੀ ਜ਼ਰੂਰੀ ਹੈ। ਕੋਲੇ ਧਰ ਲਈ ਆਪਾਂ ਤੇ ਐਡੇ ਐਡੇ ਜਿਹੜੇ ਇਹ ਭੰਨਣੇ ਆ ਹੁਣ। ਆਹ ਦੇਖੋ ਬਈ, ਯੂਰੀਆ ਦਾ ਡਲਾ ਬਰਫ਼ ਦੇ ਡਲੇ ਵਰਗਾ ਹੈ। ਦੇਖੋ, ਇਹਨੂੰ ਭੰਨਣਾ ਹੁਣ ਆਪਾਂ, ਕਿਉਂਕਿ ਇਹਦਾ ਬੰਦੇ ਦਾ ਨਾਲੇ ਤਾਂ ਜ਼ੋਰ ਕਰਾ ਦਿੰਦੀ ਹੈ। ਇਸ ਤਰ੍ਹਾਂ ਭੰਨੋ ਬਈ ਇਹਨੂੰ ਸ਼ੌਂਕ ਨਾਲ। ਇਹਦੇ ਗੱਟੇ ਨਾ ਹਰ ਇੱਕ ਬੰਦੇ ਨੇ ਪੰਜ ਪੰਜ ਚਾਰ ਚਾਰ ਲੈ ਕੇ ਆਉਣੇ ਆ। ਅਸੀਂ ਮੈਨੂੰ ਲੱਗਦਾ ਬਾਹਲੇ ਸਿਆਣੇ ਸੀਗੇ ਬਈ, ਅਸੀਂ ਲੈ ਕੇ ਆਂਦਾ 150 ਗੱਟਾ ਇਹਦੇ ਨਾਲ ਦਾ। ਤੇ ਮੈਨੂੰ ਐਂ ਲੱਗਦਾ ਵੀ ਜਿਹੜਾ ਆਪਾਂ ਬੱਜਰ ਡਲੇ ਕੁੱਟਣ ਵਾਲੀ ਮਸ਼ੀਨ ਲਿਆਉਣੇ ਨਾ, ਉਹ ਲਿਆਉਣੀ ਪਊਗੀ, ਉਹਦੇ 'ਚ ਪਾ ਕੇ ਕੁੱਟਣੇ ਪੈਣਗੇ। 150 ਗੱਟਾ ਬਈ ਇੱਟਾਂ ਨਾਲ ਕਿੱਥੇ ਫੁੱਟਦਾ ਯਾਰ ਹੁਣ।
ਬਣਾਤਾ ਬਾਈ ਇੱਟ ਨੇ ਚੂਰਾ ਦਿੱਤਾ, ਮਾੜੀਆਂ ਮਾੜੀਆਂ ਡਲੀਆਂ ਰਹਿ ਗਈਆਂ। ਆਹ ਦੇਖੋ, ਆਹ ਦੇਖੋ, ਬਰਫ਼ ਦੇ ਡਲਿਆਂ ਜਿਹੜੇ ਜਿਹੜੇ ਡਲੇ ਆ ਬਾਈ। ਤੇ ਵੀਡੀਓ ਨੂੰ ਬਾਈ ਦੱਬ ਕੇ ਸ਼ੇਅਰ ਕਰਿਆ ਕਰੋ ਤੁਸੀਂ, ਐਂਡ ਤਾਈਂ ਦੇਖਿਓ ਵੀਡੀਓ ਨੂੰ ਜਮਾ, ਠੀਕ ਹੈ ਨਾ ਬਾਈ? ਇਹ 'ਚ ਆਪਾਂ ਪਾ ਦਾਂਗੇ ਵੱਟਾਂ ਤੇ ਵੀਡੀਓ ਦੇ ਨਾਲ ਬਣੇ ਰਹੋ ਤੁਸੀਂ। ਕਿ ਆਪਾਂ ਨੂੰ ਰੇਹ ਪਾ ਦਿੰਦੇ, ਬਸ ਆਪਣੇ ਕੋਲੇ ਆਹੀ ਗੱਟਾ ਰਹਿ ਗਿਆ, ਫੇਰ ਦੱਸਾਂ ਤੁਹਾਨੂੰ ਜਾਣਕਾਰੀ। ਲਓ ਵੀ ਮਿੱਤਰੋ, ਆਪਾਂ ਅੱਜ ਜਿਹੜੀ 5 ਅਕਤੂਬਰ ਦੀ ਕਣਕ ਬੀਜੀ ਸੀਗੀ ਤੇ ਉਹਨੂੰ ਫਾਈਨਲੀ ਆਪਾਂ ਅੱਜ ਪਹਿਲਾ ਪਾਣੀ ਸਟਾਰਟ ਕਰਤਾ ਬਾਈ। ਰੇਹ ਰੂ ਪਾ ਕੇ ਆ ਦੇਖੋ ਤੁਸੀਂ, ਯੂਰੀਆ ਰੇਹ ਦਿਖਾ ਗਈ ਤੁਹਾਨੂੰ, ਆ ਪਈ ਦਾਣੇ। ਤੇ ਅੱਜ ਹੋ ਗਈ ਆਪਣੀ ਕਣਕ ਇਹ ਭਾਈ ਜੀ, 29 ਤਰੀਕ ਹੈ ਅੱਜ ਤੇ 11ਵਾਂ ਮਹੀਨਾ, ਤੇ 11ਵੇਂ ਦੀ ਆਪਾਂ 5 ਨੂੰ ਬੀਜੀ ਸੀਗੀ, ਸੌਰੀ ਅਕਤੂਬਰ ਕਹਿ ਬੈਠੇ, 5 ਨਵੰਬਰ ਦੀ ਬੀਜੀ ਹੋਈ ਹੈ। ਤੇ ਦਿਨ ਅੱਜ ਹੋ ਗਏ ਬਾਈ ਜੀ 24 ਦਿਨਾਂ ਦੀ ਕਣਕ ਹੋ ਗਈ ਆਪਣੀ, 23-24 ਦਿਨਾਂ ਦੀ, ਕਿਉਂਕਿ ਗਰਮੀ ਜ਼ਿਆਦਾ ਸੀ। ਇੱਕ ਥੋੜ੍ਹਾ ਜਿਹਾ ਦਰਖਤਾਂ ਵਾਲੀ ਸਾਈਡ ਪਾਣੀ ਵੱਧ ਮੰਗਦੀ ਸੀਗੀ, ਮੱਥੇ ਮੁੱਥੇ ਜਿਹੇ ਥੋੜ੍ਹੇ ਜਿਹੇ ਖੁਸ਼ਕ ਸੀਗੀ। ਵੈਸੇ ਤਾਂ ਰੌਣੀ ਦੀ ਬੀਜੀ ਹੋਈ ਕਣਕ। ਆਹ ਦੇਖੋ ਬਈ, ਇਸ ਤਰ੍ਹਾਂ ਭਰਤਾ, ਕੋਈ ਆਪਾਂ ਦਵਾਈ ਨਹੀਂ ਪਾਈ ਇਹਦੇ ਵਿੱਚ। ਜਿਹੜੀ ਮਸ਼ੀਨ ਦੀ ਬਿਜਾਈ ਹੈ, ਇਹਦੇ ਵਿੱਚ ਨਾ ਸੁੰਡੀ ਦੀ ਸ਼ਿਕਾਇਤ ਬਹੁਤ ਘੱਟ ਹੈ, ਤੇ ਜਿਹੜੀ ਸੁਪਰ ਸੀਡਰ ਦੀ ਬਿਜਾਈ ਹੈ, ਉਹਦੇ ਵਿੱਚ ਸੁੰਡੀ ਪੈਣ ਦੇ ਜ਼ਿਆਦਾ ਆਸਾਰ ਹੁੰਦੇ ਹੈ। ਠੀਕ ਹੈ ਜੀ। ਦੇਖੋ ਬਈ, ਤੇ ਬਾਬਾ ਮਿਹਰ ਰੱਖੇ, ਆਪਾਂ ਅੱਗੇ ਅੱਗੇ ਤੁਹਾਨੂੰ ਸਾਰੀਆਂ ਵੀਡੀਓ ਦਿਖਾਵਾਂਗੇ ਬਾਈ ਇਸੇ ਕਣਕ ਦੇ ਰਿਲੇਟਡ। 327 ਕਣਕ ਬੀਜੀ ਹੋਈ ਹੈ ਤੇ ਇੱਕ ਜਿਹੜੀ ਆਪਾਂ 30 ਅਕਤੂਬਰ ਦੀ ਬੀਜੀ ਹੈ, ਉਹਦੀ ਵੀ ਵੀਡੀਓ ਤੁਹਾਡੇ ਕੋਲ ਲੈ ਕੇ ਆਵਾਂਗੇ 2-4 ਦਿਨਾਂ ਵਿੱਚ ਦੀ। ਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਬਾਈ। ਐਸੇ ਤਰ੍ਹਾਂ ਵੀਡੀਓ ਦੇ ਨਾਲ ਬਣੇ ਰਹੋ।